ਦੀ ਜਗਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ 'ਚ ਭਾਈ ਕ੍ਰਿਸ਼ਨ ਭਗਵਾਨ ਸਿੰਘ, ਭਾਈ ਗੁਰਜੀਤ ਸਿੰਘ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਆਈ ਗੁਰੂ ਰੂਪ ਸਾਧ ਸੰਗਤ ਜੀ, ਅੱਜ ਪੰਥਕ ਜਥੇਬੰਦੀਆਂ, ਸ਼ਹੀਦਾਂ ਦੇ ਪਰਿਵਾਰ ਇੱਥੇ ਹਾਜ਼ਰ ਹੋ ਕੇ ਅੱਜ ਤੋਂ ਪੰਜ ਸਾਲ ਪਹਿਲਾਂ ਵਾਪਰੀ ਦੁਖਦਾਈ ਘਟਨਾ ਲਈ ਆਪਾਂ ਉਹਨਾਂ ਸ਼ਹੀਦਾਂ ਨੂੰ ਯਾਦ ਕਰ ਰਹੇ ਹਾਂ। ਬਹੁਤ ਵਿਸਤਾਰ ਦੇ ਵਿੱਚ ਉਸ ਘਟਨਾ ਦੇ ਸੰਬੰਧ ਦੇ ਵਿੱਚ ਤੇ ਅੱਜ ਚੱਲ ਰਹੇ ਸੰਘਰਸ਼ ਦੇ ਵਿੱਚ ਸੰਬੰਧੀ ਵਿਚਾਰਾਂ ਹੋਈਆਂ, ਵਿਚਾਰਾਂ ਕੀਤੀਆਂ ਭਾਈ ਜਸਕਰਨ ਸਿੰਘ ਜੀ ਨੇ, ਦਲ ਖਾਲਸਾ ਵੱਲੋਂ ਭਾਈ ਖੋਸਾ ਜੀ ਨੇ। ਉਹਨਾਂ ਗੱਲਾਂ ਨੂੰ ਦੁਹਰਾਉਣਾ ਨਹੀਂ ਚਾਹੁੰਦੇ। ਦੋ ਤਿੰਨ ਗੱਲਾਂ ਬਾਰੇ ਮੈਂ ਬੇਨਤੀ ਕਰਾਂ। ਜਿੱਥੋਂ ਤੱਕ ਗੱਲ ਖਾਲਸਾ ਰਾਜ ਦੀ, ਸਿੱਖ ਰਾਜ ਦੀ ਹੈ, ਆਪਾਂ ਸੋਚੋ ਜੇ ਮਹਾਰਾਜਾ ਰਣਜੀਤ ਸਿੰਘ ਤੇ ਇੱਥੇ ਰਾਜ ਹੋਵੇ ਤੇ ਹਰੀ ਸਿੰਘ ਨਲੂਆ ਸਾਡਾ ਜਰਨੈਲ ਹੋਵੇ, ਕੋਈ ਸੁਪਨੇ ਦੇ ਵਿੱਚ ਇਹ ਸੋਚ ਸਕਦਾ ਕਿ ਪੰਜਾਬ ਦੀ ਧਰਤੀ ਤੇ ਜਾਂ ਦੇਸ਼ ਸੰਸਾਰ ਦੀ ਧਰਤੀ ਤੇ ਕਿਤੇ ਕੋਈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੋ ਜੇ? ਖਾਲਸਾ ਫੌਜਾਂ ਉੱਥੇ ਵੀ ਜਾ ਕੇ ਚੜ੍ਹਾਈ ਕਰ ਸਕਦੀਆਂ ਸੀ। ਤੇ ਖਾਲਸਾ ਫੌਜ, ਜੇ ਮੈਂ ਇਹ ਗੱਲ ਕਹਿਣੀ ਚਾਹੁੰਦਾ ਜ਼ਿੰਮੇਵਾਰੀ ਨਾਲ, ਜੇ ਗੁਰੂ ਗ੍ਰੰਥ ਸਾਹਿਬ ਲਈ ਕੋਈ ਵਰਲਡ ਵਾਰ ਵੀ ਲਾਉਣੀ ਪਵੇ, ਉਹ ਵੀ ਲਾ ਦਿੰਦੀਆਂ। ਅੱਜ ਇਸ ਹਾਲਾਤ ਦੇ ਵਿੱਚ ਸਾਡੀ ਕੋਈ ਸਰਕਾਰ ਗੱਲ ਸੁਣਨ ਲਈ ਤਿਆਰ ਨਹੀਂ, ਪਰ ਛੋਟੀਆਂ ਜਿੱਤਾਂ ਨਾਲ ਕਈ ਵਾਰੀ ਅਸੀਂ ਵੱਡੀਆਂ ਜਿੱਤਾਂ ਨਾਲ ਵੀ ਅਸੀਂ ਪਹੁੰਚਦੇ ਹਾਂ। ਗੱਲ ਬਰਗਾੜੀ ਮੋਰਚੇ ਦੀ ਚੱਲੀ, ਪੱਚੀ ਤੀਹ ਹਜ਼ਾਰ ਸਾਡਾ ਸਿੰਘ ਸ਼ਹੀਦ ਹੋਇਆ, ਕਿਸੇ ਇੱਕ ਸਿਪਾਹੀ ਨੂੰ ਪੁੱਛਿਆ ਨਹੀਂ ਗਿਆ, ਸਗੋਂ ਫੀਤੀਆਂ ਲਾਈਆਂ ਗਈਆਂ, ਉਹਨਾਂ ਨੂੰ ਤਰੱਕੀਆਂ ਦਿੱਤੀਆਂ ਗਈਆਂ, ਸਨਮਾਨ ਦਿੱਤੇ ਜਾਂਦੇ ਸੀ। ਤੇ ਜਿਹੜੀਆਂ ਸਰਕਾਰਾਂ ਬਣੀਆਂ, ਕਿਸੇ ਨੂੰ ਇਜ਼ਹਾਰ ਆਲਮ ਨੂੰ ਟਿਕਟਾਂ ਦੇ ਕੇ ਸਨਮਾਨ ਦਿੱਤਾ। ਗੱਲ ਚੱਲੀ ਸੀ ਉਹਨਾਂ ਨੂੰ ਸਨਮਾਨ ਦੇਣਗੇ ਜੇ ਇਹਨਾਂ ਦਾ ਰਾਜ ਹੋ ਗਿਆ, ਉਹਨਾਂ ਨੂੰ ਸਨਮਾਨ ਤਾਂ ਦਿੱਤਾ। ਡੀਜੀਪੀ ਜਿਹੜਾ ਸੈਣੀ ਲਾਇਆ, ਉਹ ਵੀ ਉਦੋਂ ਕੋਈ ਸੀਨੀਅਰ ਅਫਸਰ ਸੀ, ਉਹਨੇ ਬਹੁਤ ਕਤਲੇਆਮ ਕੀਤਾ, ਉਹਨੂੰ ਇਨਸਾਫ ਦਿੱਤਾ। ਲੋਕਾਂ ਦੇ ਸ਼ਾਂਤਮਈ ਸੰਘਰਸ਼ਾਂ ਦੀਆਂ ਵੀ ਜਿੱਤਾਂ ਹੁੰਦੀਆਂ ਤੇ ਹਥਿਆਰਬੰਦ ਬਗਾਵਤਾਂ ਦਾ ਵੀ ਸਰਕਾਰਾਂ ਦੇ ਤਖਤੇ ਹੀ ਪਲਟ ਲਏ ਜਾਂਦੇ ਤੇ ਇਨਸਾਫ ਵੀ ਲਿਆ ਜਾਂਦਾ ਹੈ। ਸਿੱਖ ਪੰਥ ਦੇ ਵਿੱਚ, ਸਿੱਖ ਸਿਧਾਂਤ ਦੇ ਵਿੱਚ ਦੋਵੇਂ ਰਸਤੇ ਕਬੂਲ ਹਨ, ਕਿਉਂਕਿ ਪੰਜਵੇਂ ਪਾਤਸ਼ਾਹ ਨੇ ਸ਼ਾਂਤਮਈ ਸ਼ਹਾਦਤ ਦਿੱਤੀ, ਛੇਵੇਂ ਪਾਤਸ਼ਾਹ ਨੇ ਹਥਿਆਰ ਚੱਕੇ, ਨੌਵੇਂ ਪਾਤਸ਼ਾਹ ਨੇ ਸ਼ਾਂਤਮਈ ਸ਼ਹਾਦਤ ਦਿੱਤੀ ਤੇ ਦਸਵੇਂ ਪਾਤਸ਼ਾਹ ਨੇ ਹਥਿਆਰਾਂ ਨਾਲ ਇਨਸਾਫ ਲਿਆ। ਖਾਲਸਾ ਜੀ, ਇਹਦਾ ਮਕਸਦ ਬੜਾ ਸਪਸ਼ਟ ਹੈ ਤੇ ਸਾਡੇ ਲਈ ਸਮੇਂ ਤੇ ਹਾਲਾਤ ਮੁਤਾਬਕ ਦੋਵੇਂ ਰਸਤੇ ਠੀਕ ਹਨ। ਮੈਂ ਦੋ ਬੇਨਤੀਆਂ ਕਰਨੀਆਂ ਚਾਹੁੰਦਾ। ਇੱਕ, ਭਾਈ ਜਸਕਰਨ ਸਿੰਘ ਨੇ ਇੱਕ ਵਿਚਾਰ ਸੁਝਾਅ ਰੱਖਿਆ ਸੀ ਕਿ ਜਿਹੜੇ ਵਿਅਕਤੀਆਂ ਨੂੰ, ਦੋਸ਼ੀਆਂ ਨੂੰ ਇੱਥੇ ਜ਼ਮਾਨਤਾਂ ਦਿੱਤੀਆਂ ਗਈਆਂ, ਬਰਗਾੜੀ ਦੇ ਧਰਤੀ ਦੇ ਉੱਤੇ ਆ ਕੇ ਪਹਿਲੀ ਵਾਰ ਇੱਕ ਲੋਕਾਂ ਦੇ ਇਕੱਠ ਦੇ ਵਿੱਚ ਆ ਕੇ ਪੰਜਾਬ ਦੀ ਸਰਕਾਰ ਐਲਾਨ ਕਰ ਰਹੀ ਹੈ ਗੁਰੂ ਗ੍ਰੰਥ ਸਾਹਿਬ ਵੱਲ ਹੱਥ ਕਰਕੇ ਕਿ ਅਸੀਂ ਜਿੰਨਾ ਚਿਰ ਸਾਡੀ ਸਰਕਾਰ ਆ ਬਾਹਰ ਨਹੀਂ ਆਉਣੀ, ਇਹ ਦੋਸ਼ੀ ਬਾਹਰ ਨਹੀਂ ਆਉਣਗੇ। ਅੱਜ ਕੇਵਲ ਬਾਹਰ ਹੀ ਨਹੀਂ, ਸਗੋਂ ਸਰਕਾਰ ਦੀ ਛਤਰ ਛਾਇਆ 'ਚ ਉਹਨਾਂ ਨੂੰ ਬਾਹਰ ਘੁਮਾਇਆ ਜਾ ਰਿਹਾ। ਮੈਂ ਸਮਝਦਾ ਕਿ ਉਹ ਖਾਲਸਾ ਪੰਥ ਦੀ ਅਣਖ ਪਰਖ ਰਹੇ, ਉਹਨਾਂ ਨੂੰ ਸਿਕਿਉਰਿਟੀ ਨਹੀਂ ਦਿੱਤੀ। ਉਹ ਖਾਲਸਾ ਪੰਥ ਦਾ ਖੁੱਲ੍ਹੇਆਮ ਜੰਗ ਦਾ ਐਲਾਨ ਕਰ ਰਹੇ ਹਨ। ਭਾਈ ਜਸਕਰਨ ਸਿੰਘ ਨੇ ਕਿਹਾ ਕਿ ਜਿਵੇਂ ਕੁਝ ਸਮਾਂ ਹੋਰ ਰਹਿ ਸਕਦੇ, ਇਨਸਾਫ ਤਾਂ ਖਾਲਸਾ ਪੰਥ ਨੇ ਰਹਿਣਾ ਹੈ। ਹੁਣ ਫਤਿਹਗੜ੍ਹ ਸਾਹਿਬ ਦੇ ਵਿੱਚ ਯੂਏਪੀ ਲਾਇਆ ਗਿਆ, ਇਹਨਾਂ ਸਾਰੇ ਦੋਸ਼ੀਆਂ ਦੇ ਉੱਤੇ ਯੂਏਪੀ ਲਾਇਆ ਜਾਵੇ ਤੇ ਜੇ ਛੇ ਦਿਨਾਂ 'ਚ ਵੀਹ ਤਰੀਕ ਤੱਕ ਨਾ ਲਾਇਆ ਗਿਆ, ਜੋ ਭਾਈ ਜਸਕਰਨ ਸਿੰਘ ਨੇ ਕਿਹਾ, ਜਿੰਨੇ ਆਪਾਂ ਬੈਠੇ ਹਾਂ ਇੱਥੇ ਹੋਰ ਆਪਾਂ ਸਾਰਿਆਂ ਨੂੰ ਕਹਿ ਕੇ ਆਪਾਂ ਬਰਗਾੜੀ ਦੇ ਵਿੱਚ ਇੱਕ ਦਿਨ ਦਾ ਬੰਦ ਕਰੀਏ, ਟ੍ਰੈਫਿਕ ਬੰਦ ਕਰੀਏ। ਦੂਸਰੀ ਬੇਨਤੀ ਮੈਂ ਜਿਹੜੀ ਸਰਦਾਰ ਖੋਸਾ ਸਾਹਿਬ ਨੇ ਕੀਤੀ, ਮੈਨੂੰ ਇਹ ਗੱਲ ਕਹਿਣ ਦੇ ਵਿੱਚ ਕੋਈ ਝਿਜਕ ਨਹੀਂ ਕਿ ਜਿਹੜੇ ਆਗੂ, ਜਿਹੜੀ ਜਥੇਬੰਦੀਆਂ ਦਰਬਾਰ ਸਾਹਿਬ ਦੇ ਵਿੱਚ ਵਰਤਮਾਨ ਸਰੂਪਾਂ ਦੀ ਜਿਹੜੀ ਗੁੰਮਸ਼ੁਦਗੀ ਹੋਈ ਹੈ, ਉਹ ਲੜਾਈ ਲੜ ਰਹੇ ਹਨ, ਉਹ ਇੱਕ ਜੁਝਾਰੂ ਕੌਮ ਦਾ ਤੱਤ ਹੈ, ਉਹਨਾਂ ਦਾ ਅਸੀਂ ਸਾਰੇ ਸਤਿਕਾਰ ਕਰਦੇ ਹਾਂ। ਪਰ ਗੱਲ ਇਹ ਹੋਈ ਕਿਉਂ ਦੋ ਮੋਰਚੇ? ਚੌਦਾਂ ਤਰੀਕ ਨੂੰ ਦਲ ਖਾਲਸਾ ਵੱਲੋਂ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ, ਯੂਨਾਈਟਿਡ ਅਕਾਲੀ ਦਲ ਵੱਲੋਂ ਸਾਰੀਆਂ ਪੰਥਕ ਜਥੇਬੰਦੀਆਂ ਦੀ ਮੀਟਿੰਗ ਸੱਦੀ ਗਈ ਸੀ ਅਕਾਲ ਤਖਤ ਸਾਹਿਬ ਤੇ। ਉਸੇ ਦਿਨ ਹੀ ਉਹਨਾਂ ਨੇ ਐਲਾਨ ਕਰ ਦਿੱਤਾ ਕਿ ਅਸੀਂ ਅੱਜ ਮੋਰਚਾ ਲਾਵਾਂਗੇ। ਉਸੇ ਦਿਨ ਹੀ ਜੇ ਇੱਕ ਥਾਂ ਦੇ ਉੱਤੇ ਵਿਚਾਰਾਂ ਹੁੰਦੀਆਂ ਤੇ ਦੂਜੇ ਥਾਂ ਤੇ ਮੋਰਚਾ ਲੱਗਦਾ। ਅਸੀਂ ਸਾਰਿਆਂ ਨੇ ਸੋਚਿਆ ਕਿ ਇਹ ਗੱਲ ਠੀਕ ਨਹੀਂ, ਇਸ ਤਰ੍ਹਾਂ ਕੌਮ ਦੇ ਵਿੱਚ ਇੱਕੋ ਜਿਹੜੀ ਦੁਬਿਧਾ ਪੈਦਾ ਹੋਏਗੀ। ਸਾਰਿਆਂ ਰਾਏ ਕਰਕੇ ਉਹ ਮੀਟਿੰਗ ਪੋਸਟਪੋਨ ਕਰ ਦਿੱਤੀ। ਸਤਾਰਾਂ ਤਰੀਕ ਨੂੰ ਉਹ ਮੀਟਿੰਗ ਰੱਖੀ ਗਈ। ਉੱਥੇ ਅਕਾਲ ਤਖਤ ਸਾਹਿਬ ਤੇ ਬੜਾ ਵੱਡਾ ਇਕੱਠ ਹੋਇਆ, ਬੜਾ ਵੱਡਾ ਫੈਸਲਾ ਹੋਇਆ, ਜਿਸ ਦੇ ਦਬਾਅ ਦੇ ਵਿੱਚ ਜਥੇਦਾਰ ਹਰਪ੍ਰੀਤ ਸਿੰਘ ਨੇ ਕੁਝ ਨਾ ਕੁਝ ਥੋੜ੍ਹੀਆਂ ਬਹੁਤੀਆਂ ਬਹਿਸਾਂ ਦੀ ਸੰਤੁਸ਼ਟੀ ਨਹੀਂ, ਉਹਦੇ ਦਬਾਅ 'ਚ ਆ ਕੇ ਉਹਨੇ ਕੁਝ ਗੱਲਾਂ ਕੀਤੀਆਂ। ਮੈਂ ਇਹਨਾਂ ਦੇ ਮੋਰਚੇ 'ਚ ਵੀ ਗਿਆ, ਮੈਂ ਉੱਥੇ ਵੀ ਜਾ ਕੇ ਇਹਨਾਂ ਨੂੰ ਬੇਨਤੀ ਕੀਤੀ ਕਿ ਆਓ, ਅਜੇ ਵੀ ਕਈ ਵਾਰੀ ਵਿਚਾਰਾਂ 'ਚ ਵਖਰੇਵੇਂ ਹੋ ਸਕਦੇ ਹਨ, ਕਈ ਗੱਲਾਂ 'ਚ ਕਿਤੇ ਕੋਈ ਤਾਲਮੇਲ ਦੀ ਘਾਟ ਰਹਿ ਸਕਦੀ ਹੈ। ਸਾਰੀਆਂ ਜਥੇਬੰਦੀਆਂ ਵੱਲੋਂ ਮੈਂ ਜਾ ਕੇ ਸਰਦਾਰ ਹਰਪਾਲ ਸਿੰਘ ਚੀਮਾ ਵੀ ਸੀ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਆਗੂ ਵੀ ਸੀ, ਖਡੂਰ ਸਾਹਿਬ ਵੀ ਉੱਥੇ ਬੈਠੇ ਸੀ, ਕਹਿ ਕੇ ਆਓ ਆਪਾਂ ਬੈਠ ਕੇ ਵਿਚਾਰ ਕਰਕੇ ਤੇ ਇੱਕ ਮੋਰਚਾ ਲਾਈਏ, ਕਿਉਂਕਿ ਸਾਡੀਆਂ ਜਥੇਬੰਦੀਆਂ ਦਾ ਇੱਕ ਸੁਝਾਅ ਹੈ, ਉਹਦੇ ਨਾਲ ਕੋਈ ਸਹਿਮਤ ਹੋਵੇ ਜਾਂ ਨਾ ਹੋਵੇ, ਸਾਡੇ ਆਪਣੇ ਵਿਚਾਰ ਆ ਕਿ ਦਰਬਾਰ ਸਾਹਿਬ ਕਿਸੇ ਐਜੀਟੇਸ਼ਨ ਦਾ, ਕਿਸੇ ਸੰਘਰਸ਼ ਦਾ, ਕਿਸੇ ਧਰਨਿਆਂ ਦਾ ਅੱਡਾ ਨਹੀਂ ਬਣਨਾ ਚਾਹੀਦਾ। ਬੜੇ ਰਸਤੇ ਬਾਹਰ ਆ, ਬਾਹਰ ਜਿੱਥੇ ਆਪਣਾ ਉੱਥੇ ਪਾਰਕਿੰਗ ਹੈ ਜਾਂ ਹੋਰ ਵੀ ਥਾਂ ਬੜੇ ਹੋ ਸਕਦੇ ਹਨ। ਇਸੇ ਕਰਕੇ ਅਸੀਂ ਆਪਣੇ ਸੁਝਾਅ ਜਿਹੜੇ ਆਪਣੀ ਰਾਏ ਇਹ ਰੱਖੀ। ਮੈਂ ਅੱਜ ਵੀ ਖੋਸਾ ਜੀ ਨੂੰ ਇਹ ਕਹਿਣਾ ਚਾਹੁੰਦਾ ਕਿ ਆਓ ਆਪਾਂ ਰਲ ਮਿਲ ਕੇ ਸਾਰੇ ਉਸ ਜਿਹੜੇ ਅਖੌਤੀ ਲੋਕਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਪਹਿਲਾਂ ਬੇਅਦਬੀ ਕਰਵਾਈ, ਇਨਸਾਫ ਮੰਗਣ ਵਾਲਿਆਂ ਦੇ ਉੱਤੇ ਗੋਲੀਆਂ ਚਲਾਈਆਂ। ਅੱਜ ਫਿਰ ਉਹ ਪਰਤ ਹੋ ਰਹੇ ਆ ਤੇ ਉਹਨਾਂ ਦੇ ਜਥੇਦਾਰਾਂ ਤੋਂ ਜਿਹੜੇ ਉਹਨਾਂ ਦੇ ਲਿਫਾਫਿਆਂ ਚੋਂ ਨਿਕਲੇ ਆ ਤੇ ਉਹਨਾਂ ਦੇ ਲਿਫਾਫਿਆਂ ਚੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨਿਕਲੇ ਆ, ਉਹ ਦੋਸ਼ੀਆਂ ਦੇ ਲਿਫਾਫਿਆਂ ਚੋਂ ਨਿਕਲੇ ਆ, ਪਾਪੀਆਂ ਦੇ ਲਿਫਾਫਿਆਂ ਚੋਂ ਨਿਕਲੇ ਆ, ਉਹਨਾਂ ਦਾ ਕੋਈ ਇਨਸਾਫ ਨਹੀਂ, ਕੋਈ ਉਮੀਦ ਨਹੀਂ ਕੀਤੀ ਜਾ ਸਕਦੀ। ਪਰ ਲੋਕ ਰਾਜ, ਲੋਕ ਰਾਏ ਵੀ ਬਹੁਤ ਵੱਡੀ ਗੱਲ ਹੁੰਦੀ ਹੈ। ਜੇ ਆਪਾਂ ਇੱਥੇ ਡੇਰੇ ਵਾਲੇ ਦੇ ਉੱਤੇ ਕੇਸ ਦਰਜ ਕਰਵਾਇਆ, ਡੇਰੇ ਵਾਲੇ ਜਿਹੜੇ ਆਂਹਦੇ ਪਤਾ ਨਹੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕਿਹਨੇ ਕੀਤੀ, ਆਪਾਂ ਤੇਈ ਲੋਕਾਂ ਨੂੰ ਉਹਨਾਂ ਨੂੰ ਗ੍ਰਿਫਤਾਰ ਕਰਵਾਇਆ ਤੇ ਪੰਜਾਬ ਦੇ ਡੀਜੀਪੀ, ਆਈਜੀ ਤੱਕ ਆਈਜੀ ਤੱਕ ਤੇ ਐਸਐਸਪੀ ਤੱਕ ਕੇਸ ਦਰਜ ਹੋਏ। ਉਹ ਪ੍ਰਾਪਤੀਆਂ ਕੋਈ ਘੱਟ ਨਹੀਂ। ਬਾਬਾ ਬਲਜੀਤ ਸਿੰਘ ਜੀ ਇੱਥੇ ਬੋਲ ਕੇ ਗਏ ਆ। ਉਸ ਗੱਲ ਦੇ ਵਿੱਚ ਇੱਕ ਗੱਲ ਮੈਂ ਹੋਰ ਕਹਿਣੀ ਚਾਹੁੰਦਾ ਹਾਂ ਕਿ ਜਦੋਂ ਕੌਮ ਦੇ ਵਿੱਚ ਕੋਈ ਆਪਣੇ ਆਪ ਬਣ ਜੇ ਜਾਂ ਅਸੀਂ ਕਿਸੇ ਨੂੰ ਡਿਕਟੇਟਰ ਬਣਾ ਦਈਏ, ਉਹਦੇ ਨਤੀਜੇ ਚੰਗੇ ਨਹੀਂ ਨਿਕਲਦੇ ਹੁੰਦੇ। ਇੱਥੇ ਬਰਗਾੜੀ ਮੋਰਚੇ ਦੇ ਵਿੱਚ ਵੀ ਇਹੀ ਕੁਝ ਹੋਇਆ। ਬਰਗਾੜੀ ਮੋਰਚੇ ਦੀਆਂ ਪ੍ਰਾਪਤੀਆਂ ਦੇ ਬਾਵਜੂਦ ਜਦੋਂ ਮੋਰਚਾ ਠਾਇਆ ਗਿਆ, ਮੈਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਇਹ ਗੱਲ ਕਹਿਣੀ ਚਾਹੁੰਦਾ, ਨਾ ਸਰਦਾਰ ਮਾਨ ਨੂੰ, ਦਲ ਖਾਲਸਾ ਦੇ ਆਗੂ ਬੈਠੇ ਹੋਣ ਜਾਂ ਸਾਨੂੰ, ਅਸੀਂ ਕਿਹਾ ਸੀ ਕਿ ਸਾਰੇ ਪੰਥ ਦਾ ਇਕੱਠ ਸੱਦਿਆ ਜਾਵੇ, ਉਸ ਤੋਂ ਇੱਕ ਦਿਨ ਪਹਿਲਾਂ ਉਹਦੇ ਵਿੱਚ ਆਪਾਂ ਸਾਰੇ ਬੈਠ ਕੇ ਵਿਚਾਰੋ। ਇੱਕ ਡਿਕਟੇਟਰ ਨੇ ਉਠਾਇਆ ਤੇ ਅੱਜ ਅਸੀਂ ਵਿਚਾਰਾਂ ਵੀ ਕੀਤੀਆਂ। ਪਿੱਛੇ ਉਹਨੇ ਇੱਕ ਮੀਟਿੰਗ ਰੱਖੀ, ਮੇਰੇ ਨਾਲ ਵੀ ਟੈਲੀਫੋਨ ਤੇ ਗੱਲ ਹੋਈ, ਮੈਨੂੰ ਕਿਹਾ ਕਿ ਤੁਸੀਂ ਮੀਟਿੰਗ ਦੇ ਵਿੱਚ ਆਓ। ਮੈਂ ਉਹਨੂੰ ਕਿਹਾ ਕਿ ਮੀਟਿੰਗ 'ਚ ਆਉਣ 'ਚ ਸਾਨੂੰ ਕੋਈ ਇਤਰਾਜ਼ ਨਹੀਂ, ਪਰ ਉਸ ਤੋਂ ਪਹਿਲਾਂ ਜਿਹੜੇ ਦਲ ਖਾਲਸਾ ਦੇ ਆਗੂ ਹਨ ਭਾਈ ਕੰਵਰਪਾਲ ਸਿੰਘ, ਭਾਈ ਜਸਵੀਰ ਸਿੰਘ ਤੇ ਸ਼੍ਰੋਮਣੀ ਅਕਾਲੀ ਦਲ ਦੇ ਅੰਮ੍ਰਿਤਸਰ ਦੇ ਆਗੂ ਹਨ ਭਾਈ ਜਸਕਰਨ ਸਿੰਘ, ਸਰਦਾਰ ਮਹਿੰਦਰਪਾਲ ਸਿੰਘ, ਸਾਡੀ ਜਥੇਬੰਦੀ ਦੇ ਆਗੂ ਬਾਬਾ ਬਲਜੀਤ ਸਿੰਘ ਜੀ ਦਾਦੂਵਾਲ, ਭਾਈ ਅਮਰੀਕ ਸਿੰਘ ਅਜਨਾਲਾ ਤੇ ਉਸ ਸਮੇਂ 'ਚ ਜਿਹੜੇ ਸਰਗਰਮ ਰਹੇ ਬੂਟਾ ਸਿੰਘ, ਭਾਈ ਸੋਲੀ ਸਾਹਿਬ, ਇਹਨਾਂ ਸਾਰਿਆਂ ਦੀ ਮੀਟਿੰਗ ਰੱਖ ਕੇ ਸਾਡੇ ਨਾਲ ਇਹ ਗੱਲ ਕੀਤੀ ਜਾਵੇ ਵੀ ਇਹ ਸਾਰਿਆਂ ਨੂੰ ਕਿਉਂ ਨਹੀਂ ਭਰੋਸੇ 'ਚ ਲਿਆ ਗਿਆ ਤੇ ਆਪਣਾ ਸਪਸ਼ਟੀਕਰਨ ਦਿੱਤਾ ਜਾਵੇ। ਉਸ ਤੋਂ ਬਾਅਦ ਆਪਾਂ ਬੈਠ ਕੇ ਗੱਲ ਕਰਾਂਗੇ। ਪਰ ਦੋ ਵਾਰੀ ਦੋ ਵਾਰੀ ਮੀਟਿੰਗਾਂ ਰੱਖ ਕੇ ਦੋਵੇਂ ਵਾਰੀ ਉਹ ਆਇਆ ਨਹੀਂ। ਇਸ ਕਾਰਨ ਜਿਹੜਾ ਕਿ ਭਵਿੱਖ ਦੇ ਵਿੱਚ ਵੀ ਕਈ ਗੱਲਾਂ ਦੇ ਰੁਝੇਵੇਂ ਪੈਂਦੇ ਹਨ। ਮੈਂ ਜਿਹੜੇ ਅੱਜ ਵੀ ਦੋ ਮੋਰਚੇ ਚੱਲ ਰਹੇ ਹਨ, ਇੱਕ ਮੋਰਚੇ ਦਾ ਮੈਂ ਹਿੱਸਾ ਹਾਂ ਲੌਂਗੋਵਾਲ ਦਾ, ਕਿਉਂਕਿ ਸਾਡਾ ਸਾਰਿਆਂ ਦਾ ਫੈਸਲਾ ਹੈ, ਦਲ ਖਾਲਸਾ ਵੀ ਉਹਦਾ ਹਿੱਸਾ ਹੈ, ਅਸੀਂ ਜਾਂਦੇ ਰਹਿੰਦੇ ਹਾਂ। ਮੈਂ ਖੋਸਾ ਜੀ ਨੂੰ ਕਹਿਣਾ ਕਿ ਉਹ ਆਪਾਂ ਬੈਠ ਕੇ ਵਿਚਾਰੀਏ, ਤੁਸੀਂ ਕੌਮ ਦੇ ਬੜੇ ਜੁਝਾਰੂ ਤੇ ਇੱਕ ਅਣਖੀਲਾ ਤੱਤ, ਇਹਨਾਂ ਲਫ਼ਜ਼ਾਂ ਨਾਲ ਹੀ ਜਿੱਦੇ ਅਸੀਂ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ ਤੇ ਕੈਪਟਨ ਅਮਰਿੰਦਰ ਸਿੰਘ ਨੂੰ ਵੀ ਚੇਤਾਵਨੀ ਦਿੰਦੇ ਹਾਂ ਕਿ ਕੈਪਟਨ ਸਾਹਿਬ, ਸੁਖਬੀਰ ਸਿੰਘ ਨੇ ਉਹਨਾਂ ਦੋਸ਼ੀਆਂ ਨੂੰ ਜਾ ਕੇ ਸਿਕਿਉਰਟੀਆਂ ਦਿੱਤੀਆਂ, ਇਨਸਾਫ ਮੰਗਣ ਵਾਲੇ ਲੋਕਾਂ ਨੂੰ ਅੰਦਰ ਕੀਤਾ, ਸਾਰੇ ਬੈਠੇ ਆ ਜਿਹੜੇ ਇੱਥੇ, ਸਾਰਿਆਂ ਨੂੰ ਜੇਲ੍ਹਾਂ 'ਚ ਸਿੱਟਿਆ। ਅੱਜ ਉਹੀ ਕੁਝ ਕਰਕੇ ਤੂੰ ਕੇਵਲ ਸਿਕਿਉਰਿਟੀ ਨਹੀਂ ਦੇ ਰਿਹਾ, ਤੂੰ ਖਾਲਸਾ ਪੰਥ ਦੀ ਅਣਖ ਪਰਖ ਰਿਹਾ ਤੇ ਤੇਰੀ ਟੱਕਰ ਕੇਵਲ ਖਾਲਸਾ ਪੰਥ ਨਹੀਂ, ਤੂੰ ਗੁਰੂ ਨਾਲ ਟੱਕਰ ਲੈ ਰਿਹਾ। ਤੈਨੂੰ ਇਹਦੇ ਨਤੀਜੇ ਦਾ ਸਾਹਮਣਾ ਕਰਨਾ ਪਵੇਗਾ। ਖਾਲਸਾ ਪੰਥ ਆਪਣੀ ਲੜਾਈ ਜਾਰੀ ਰੱਖੇਗਾ ਤੇ ਜਿੱਤ ਅਵੱਸ਼ ਪ੍ਰਾਪਤ ਕਰੇਗਾ। ਮੈਂ ਫੇਰ ਖਿਮਾ ਚਾਹੁੰਦਾ ਹੋਇਆ ਫਤਿਹ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਤਾ ਜੀ, ਮੈਂ ਤੁਹਾਨੂੰ ਪਹਿਲੇ ਇਹੀ ਕਹਿਣਾ ਸੀ, ਅਸੀਂ ਹਰ ਤਰ੍ਹਾਂ ਲਈ ਫਲੈਕਸੀਬਲ।